ਉਸ ਪ੍ਰੋਜੈਕਟ ਨੂੰ ਲੈ ਕੇ ਬਹੁਤ ਸੀਰੀਅਸ ਸੀਗੇ। ਜਿੱਦਾਂ ਉਹਨਾਂ ਦੇ ਇਹ ਫੋਟੋ ਬਹੁਤ ਦਿਲ ਦੇ ਕਰੀਬ ਸੀਗੀ, ਤਾਂ ਹੀ ਕਰਕੇ ਉਹ ਕਹਿੰਦੇ ਵੀ ਮੈਨੂੰ ਇਹੋ ਹੀ ਫੋਟੋ ਚਾਹੀਦੀ ਆ। ਕਹਿੰਦੇ ਵੀ ਮੈਂ ਇਹ ਵੀ ਰਿਸਕ ਨਹੀਂ ਲੈਣਾ ਚਾਹੁੰਦਾ ਤੇ ਮੈਂ ਤੇਰੇ ਕੋਲ ਪੰਜਾਬ ਹੀ ਆ ਗਿਆ ਤੇ ਪੰਜਾਬ ਆ ਕੇ ਮੈਂ ਵਰਕ ਕਰਵਾਉਂਗਾ। ਫਿਰ ਮੈਨੂੰ ਦੋ ਤਿੰਨ ਆਪਸ਼ਨਸ ਰੈਡੀ ਕਰਕੇ ਭੇਜੀਆਂ ਤੇ ਫਿਰ ਉਹਨਾਂ ਦਾ ਪ੍ਰਾਇਓਰਟੀ ਚੈਸਟ ਤੇ ਸੀਗਾ। ਮੈਨੂੰ ਉਹਨਾਂ ਪਹਿਲਾਂ ਹੀ ਕਿਹਾ ਸੀਗਾ। ਉਹ ਕਹਿੰਦੇ ਮੇਰੇ ਇਹ ਬਹੁਤ ਦਿਲ ਦੇ ਕਰੀਬ ਪ੍ਰੋਜੈਕਟ ਆ ਤੇ ਮੈਂ ਚੈਸਟ ਤੇ ਬਣਵਾ ਕੇ, ਮਤਲਬ ਜਿੱਦਾਂ ਪਹਿਲਾਂ ਮਤਲਬ ਜਿੱਦਾਂ ਚੈਸਟ ਦੇ ਸੈਂਟਰ 'ਚ ਸੀਗਾ, ਫਿਰ ਕਹਿੰਦੇ ਚੈਸਟ ਦੇ ਸੈਂਟਰ ਵਿੱਚ ਮੈਨੂੰ ਇੱਧਰ ਚਾਹੀਦਾ, ਜਿੰਨਾ ਇੱਧਰ ਦਿਲ ਦੇ ਕਲੋਜ਼ ਸੀਗਾ। ਉੱਦਾਂ ਉਹਨਾਂ ਨੇ ਦੱਸਿਆ ਵੀ ਸਾਡਾ ਅੱਜ ਵੀ ਰਿਲੇਸ਼ਨ ਫਰੈਂਡਲੀ ਸੀਗਾ। ਮਤਲਬ ਵੀ ਸਾਨੂੰ ਅੱਜ ਵੀ ਜਿੱਦਾਂ ਇੱਕ ਹੁੰਦਾ ਨਾ ਮੈਰਿਜ ਲਾਈਫ, ਲੋਕ ਜੋ ਲੜਾਈ ਝਗੜਾ ਚੱਲ ਰਿਹਾ, ਇੱਦਾਂ ਨਹੀਂ ਸੀਗਾ। ਅੱਜ ਵੀ ਸਾਡਾ ਬਹੁਤ ਫਰੈਂਡਲੀ ਸੀਗਾ। ਪਰ ਚਲੋ ਹਰ ਇੱਕ ਦਾ ਉਹ ਵੀ ਹੁੰਦਾ ਵੀ ਕੋਈ ਪੇਨ ਘੱਟ ਮਹਿਸੂਸ, ਕੋਈ ਵੱਧ, ਹਨਾ, ਬਟ ਫਿਰ ਵੀ ਫੇਸ ਉੱਪਰ ਝਲਕ ਜਾਂਦਾ। ਬਟ ਵੀਰ ਨੇ ਬਿਲਕੁਲ ਵੀ ਪੇਨ ਨਹੀਂ ਫੀਲ ਕੀਤੀ ਸੀ। 8 ਜਾਂ 9 ਘੰਟੇ ਵਰਕ ਕੀਤਾ। ਭਾਈ ਨੇ ਸਪੈਸ਼ਲ ਕਿਹਾ ਵੀ ਭਾਵੇਂ ਤੁਸੀਂ 2 ਦਿਨ ਲੈ ਲਓ, ਪਰ ਮੈਨੂੰ ਵਰਕ ਵਧੀਆ ਚਾਹੀਦਾ।
2 ਦਿਨ ਇੱਥੇ ਰਹਿ
ਹਾਂਜੀ, ਮੈਨੂੰ ਕਹਿੰਦੇ ਵੀ ਮੈਂ 2 ਦਿਨ ਵੀ ਰਹਿ ਲੂੰਗਾ, ਪਰ ਮੈਨੂੰ ਵਰਕ ਵਧੀਆ ਚਾਹੀਦਾ, ਉਹਦੇ ਵਿੱਚ ਕੋਈ ਕੰਪਰੋਮਾਈਜ਼ ਨਾ ਹੋਵੇ।
ਕਿਉਂਕਿ ਇੱਕ ਪੰਜਾਬ ਦੇ ਮੁੰਡੇ ਲਈ ਵੀ ਪ੍ਰਾਊਡ ਵਾਲੀ ਗੱਲ ਹੈ ਕਿ ਬੰਬੇ ਵੀ ਮੇਰੇ ਖਿਆਲ ਬਹੁਤ ਟੈਟੂ ਆਰਟਿਸਟ ਹੋਣਗੇ, ਵੱਡੇ ਵੱਡੇ ਵੀ ਹੋਣਗੇ, ਬਟ ਇੱਕ ਬੰਬੇ ਦਾ ਆਰਟਿਸਟ ਪੰਜਾਬ ਆ ਕੇ ਟੈਟੂ ਬਣਵਾ ਰਿਹਾ।
ਹਾਂ, ਤੁਸੀਂ ਫੋਟੋ ਤੋਂ ਫੋਟੋ ਡਿਟੋ ਛਾਪ ਦੇਣੀ ਕੋਈ ਵੱਡੀ ਗੱਲ ਨਹੀਂ, ਬਟ ਇੱਕ ਉਹ ਫੀਲ ਲੈ ਕੇ ਆਉਣਾ ਵੀ ਬੰਦੇ ਨੂੰ ਫੀਲ ਹੋ ਜਾਵੇ ਵੀ ਉਹ ਪਰਸਨ ਮੈਨੂੰ ਵਾਕਈ ਉਹ ਝਲਕ ਜਿਹੜਾ ਮੇਰਾ ਵਿਹੜੇ ਤੁਰਿਆ ਫਿਰਦਾ ਸੀਗਾ, ਹਨਾ, ਵੀ ਉਹਦੀ ਫੀਲ ਮੈਨੂੰ ਆ ਰਹੀ ਆ ਇਸ ਫੋਟੋ ਵਿੱਚੋਂ, ਹਨਾ। ਬਾਈ ਰੋਡ ਆਏ ਤੇ ਉਹਨਾਂ ਨੇ ਬਹੁਤ ਐਫਰਟ ਕੀਤਾ। ਮਤਲਬ ਕਈ ਵਾਰੀ ਕੀ ਹੁੰਦਾ ਵੀ ਕਲਾਇੰਟ ਨਾ ਇਸ ਚੀਜ਼ ਨੂੰ ਵੇਸਟ ਆਫ ਟਾਈਮ ਸਮਝਦੇ ਆ ਵੀ ਸਾਡਾ ਔਨ the work project start ਹੋਣਾ ਚਾਹੀਦਾ।
ਹੋ ਜਾਏ।
ਤੇ ਭਾਈ ਨੇ ਬਹੁਤ ਪੇਸ਼ੈਂਸ ਔਰ ਸਬਰ ਨਾਲ ਚੱਲੇ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Daily Post Punjabi ਤੇ ਮੈਂ ਹਾਂ ਹਰਪ੍ਰੀਤ ਕੌਰ। ਇਸ ਟਾਈਮ ਆਦਮਪੁਰ ਵਿੱਚ ਮੌਜੂਦ ਹਾਂ, ਜਿੱਥੇ ਹਾਲ ਹੀ ਵਿੱਚ Parag Tyagi ਵੱਲੋਂ ਆਪਣੀ ਵਾਈਫ ਦਾ ਟੈਟੂ ਬਣਵਾਇਆ ਗਿਆ। ਸਾਰੇ ਲੋਕ ਹੈਰਾਨ ਸੀ ਕਿ ਪਰਾਗ ਨੇ ਮੁੰਬਈ ਤੋਂ ਪੰਜਾਬ ਆ ਕੇ ਕਿਉਂ ਟੈਟੂ ਬਣਵਾਇਆ। ਇਹੋ ਜਿਹਾ ਕੀ ਸੀ ਵੀਰੇ ਵਿੱਚ ਕਿ ਇਹਨਾਂ ਤੋਂ ਆ ਕੇ Parag Tyagi ਨੇ ਆਪਣੀ ਵਾਈਫ ਦਾ ਟੈਟੂ ਬਣਾਇਆ? ਕਿਉਂਕਿ ਹਾਲ ਹੀ ਵਿੱਚ ਸਾਰਿਆਂ ਨੇ ਦੇਖਿਆ ਕਿ ਉਹਨਾਂ ਦੀ ਵਾਈਫ ਦੀ ਡੈਥ ਤੋਂ ਬਾਅਦ Parag Tyagi ਇੱਕ ਇਮੋਸ਼ਨਲ ਬ੍ਰੇਕਡਾਊਨ ਤੋਂ ਗੁਜ਼ਰੇ ਸੀ, ਜਿਸ ਤੋਂ ਬਾਅਦ ਹੁਣ ਉਹਨਾਂ ਵੱਲੋਂ ਆਪਣੀ ਵਾਈਫ ਦਾ ਟੈਟੂ ਬਣਵਾਇਆ ਗਿਆ। ਮਨਦੀਪ ਵੀਰਾ ਸਾਡੇ ਨਾਲ ਮੌਜੂਦ ਹੈ, ਜਿਨ੍ਹਾਂ ਵੱਲੋਂ ਪਰਾਗ ਦੀ ਚੈਸਟ ਉੱਤੇ ਉਹਨਾਂ ਦੀ ਵਾਈਫ ਦਾ ਟੈਟੂ ਬਣਾਇਆ ਗਿਆ। ਵੀਰੇ ਨਾਲ ਗੱਲਬਾਤ ਕਰ ਲੈਂਦੇ ਹਾਂ। ਪਹਿਲੇ ਤਾਂ ਵੀਰੇ ਬਹੁਤ ਬਹੁਤ ਸਵਾਗਤ ਹੈ
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਮੈਡਮ, ਬਹੁਤ ਧੰਨਵਾਦ ਤੁਹਾਡਾ ਸਮਾਂ ਕੱਢ ਕੇ ਆਉਣ ਲਈ। ਹਾਂਜੀ।
ਵੀਰੇ, ਪਹਿਲਾ ਮੇਰਾ ਕੁਐਸਚਨ ਇਹ ਹੈ ਕਿ ਮੁੰਬਈ ਵੀ ਮੇਰੇ ਖਿਆਲ ਬਹੁਤ ਟੈਟੂ ਆਰਟਿਸਟ ਹੋਣਗੇ, ਤੁਹਾਨੂੰ ਕਿਵੇਂ ਚੁਣਿਆ ਉਹਨਾਂ ਨੇ, ਤੁਹਾਡੇ ਨਾਲ ਕਿਵੇਂ ਕੰਟੈਕਟ ਹੋਇਆ?
ਓਕੇ, ਉਹਨਾਂ ਨੇ ਜਿੱਦਾਂ ਜਦੋਂ ਬਣਵਾਉਂਦੇ ਬਣਵਾਉਂਦੇ ਦੱਸਿਆ, ਉਹ ਕਹਿੰਦੇ ਵੀ ਉਹਨਾਂ ਨੇ ਮੇਰੀ ਗੱਲ ਵੀ ਕਰਵਾਈ ਸੀਗੀ। ਪ੍ਰਦੀਪ ਭਾਟੀਆ ਭਾਜੀ ਹੈਗੇ, ਜਿਮ ਟ੍ਰੇਨਰ ਆ। ਜਿੱਦਾਂ ਰਣਬੀਰ ਕਪੂਰ ਨੂੰ, ਦਿਲਜੀਤ ਭਾਈ ਨੂੰ, ਦਿਲਜੀਤ ਦੋਸਾਂਝ ਭਾਈ ਨੂੰ ਉਹ ਟ੍ਰੇਨਿੰਗ ਵਗੈਰਾ ਦਿੰਦੇ ਰਹੇ, ਹਨਾ। ਤੇ ਉਹਨਾਂ ਨੇ ਮੇਰਾ ਜਿੱਦਾਂ ਉਹਨਾਂ ਨੂੰ ਸੁਜੈਸਟ ਕੀਤਾ ਸੀ, ਉਹਨਾਂ ਨੇ ਮੇਰੀ ਪ੍ਰੋਫਾਈਲ ਦਿਖਾਈ ਸੀਗੀ ਤੇ ਉਹਨਾਂ ਨੇ ਜਦੋਂ ਮੇਰੀ ਪ੍ਰੋਫਾਈਲ ਦੇਖੀ ਤੇ ਉਹਨਾਂ ਨੂੰ ਬਹੁਤ ਪਸੰਦ ਆਈ ਤੇ ਬਹੁਤ ਵਧੀਆ ਲੱਗਿਆ ਵਰਕ, ਹਨਾ। ਅਸਲ ਦੇ ਵਿੱਚ ਜਿਹੜਾ ਪੋਰਟਰੇਟ ਟੈਟੂ ਆ ਨਾ, ਇਹ ਅਸਲ ਦੇ ਵਿੱਚ ਟੈਟੂ ਨਹੀਂ, ਇੱਕ ਫੀਲ ਹੁੰਦਾ। ਫੀਲ ਮੀਨ ਟੂ ਸੇ, ਮੰਨ ਲਓ ਤੁਸੀਂ ਕੋਈ ਫੋਟੋ ਆ, ਤੁਸੀਂ ਫੋਟੋ ਤੋਂ ਮੈਂ ਲਾਈਫ ਵਿੱਚ ਕਿਸੇ ਪਰਸਨ ਨੂੰ ਦੇਖਿਆ ਨਹੀਂ ਕਦੀ ਵੀ, ਤੇ ਉਸ ਫੋਟੋ ਵਿੱਚੋਂ ਉਸ ਬੰਦੇ ਨੂੰ, ਜਿਹੜਾ ਬੰਦਾ ਬਣਵਾ ਰਿਹਾ, ਉਹਨੂੰ ਫੀਲ ਕਰਵਾ ਦੇਣਾ ਵੀ ਉਹ ਪਰਸਨ, ਉਹਦੀ ਇੱਕ ਝਲਕ ਹਨਾ, ਤੇ ਜਿਹੜਾ ਕਿ ਮੈਂ ਲਾਈਫ ਵਿੱਚ ਇੱਕ ਵਾਰ ਵੀ ਨਹੀਂ ਦੇਖਿਆ, ਤੇ ਬਹੁਤ ਟਫ ਜੌਬ ਹੁੰਦੀ ਆ। ਇੱਕ ਫੀਲ ਹੁੰਦਾ, ਮਤਲਬ ਵੀ ਇਹ ਇਕੱਲੀ ਡਰਾਇੰਗ ਜਾਂ ਫਿਰ ਇਦਾਂ ਨਹੀਂ ਵੀ ਤੁਸੀਂ ਜੋ ਚੀਜ਼ ਹੈਗੀ ਉਹ ਚੀਜ਼ ਡਿਟੋ ਛਾਪ ਦਿਓ। ਤੁਹਾਨੂੰ ਉਹ ਜੋ ਫੀਲ ਹੈ ਉਹ ਮੇਰੇ ਜਿੰਨਾ ਵੀ ਆਰਟ ਵਰਕ ਹੈਗਾ, ਪੋਰਟਰੇਟ ਵਰਕ ਵਿੱਚ ਖਾਸ ਤੁਹਾਨੂੰ ਮਿਲੂਗਾ। ਤੇ ਉਹਨਾਂ ਨੂੰ ਮਤਲਬ ਵੀ ਉਹ ਇੱਕ ਫੀਲ ਮਿਲਿਆ। ਤੇ ਮੈਨੂੰ ਜੋ ਬਣਵਾਉਂਦੇ ਬਣਵਾਉਂਦੇ ਉਹਨਾਂ ਨੇ ਦੱਸਿਆ, ਕਹਿੰਦੇ ਮੈਨੂੰ ਸੀਗਾ ਵੀ ਕੋਈ ਬੰਦਾ, ਮੈਨੂੰ ਮਨੀ ਮੈਟਰ ਨਹੀਂ ਕਰਦੀ, ਬਟ ਇਹਨੂੰ ਥੋੜਾ ਇਮੋਸ਼ਨਲੀ ਮੇਰਾ ਕੰਟੈਂਟ ਹੈਗਾ ਉਹ ਹਨਾ, ਇਹ ਮੇਰਾ ਪ੍ਰੋਜੈਕਟ ਹੈਗਾ ਤੇ ਮੇਰੇ ਦਿਲ ਦੇ ਬਹੁਤ ਕਰੀਬ ਆ, ਤੇ ਇਹ ਜਿਹੜਾ ਪਰਸਨ ਕਰੇ ਇਹ ਥੋੜਾ ਇਮੋਸ਼ਨਲੀ ਕਰੇ ਤਾਂ ਮੈਨੂੰ ਵਧੀਆ ਲੱਗੂਗਾ। ਤੇ ਮੈਨੂੰ ਤੁਹਾਡੇ ਟੈਟੂਸ ਵਿੱਚੋਂ ਉਹ ਫੀਲ ਆਇਆ ਹਨਾ, ਤੇ ਤਾਂ ਕਰਕੇ ਵੀਰ ਨੇ ਜਿੱਦਾਂ ਮਤਲਬ ਵੀ ਮੈਨੂੰ ਚੂਜ਼ ਕੀਤਾ। ਤੇ ਅਗੇਨ ਵੀਰ ਦਾ ਬਹੁਤ ਧੰਨਵਾਦ ਆ ਤੇ ਆਡੀਅੰਸ ਦਾ ਬਹੁਤ ਧੰਨਵਾਦ ਆ। ਆਡੀਅੰਸ ਨੇ ਬਹੁਤ ਪਿਆਰ ਦਿੱਤਾ ਤੇ ਬਹੁਤ ਧੰਨਵਾਦ ਹੈ ਆਡੀਅੰਸ ਦਾ। ਹਾਂਜੀ।
ਵੀਰੇ, ਤੁਸੀਂ ਆਪਾਂ ਆਫ the camera ਗੱਲ ਕਰ ਰਹੇ ਸੀ ਕਿ ਤੁਸੀਂ ਉਹਨਾਂ ਨੇ ਕਿਹਾ ਸੀ ਦਿੱਲੀ ਆ ਸਕਦੇ ਹੋ, ਕਿ ਦਿੱਲੀ ਆ ਕੇ ਟੈਟੂ ਬਣਵਾਉਣਾ। ਫਿਰ ਉਹਨਾਂ ਨੇ ਕਿਵੇਂ ਚੂਜ਼ ਕੀਤਾ ਕਿ ਮੈਂ ਪੰਜਾਬ ਆਣਾ?
ਹਾਂਜੀ, ਉਹ ਅਸਲ ਦੇ ਵਿੱਚ ਬੰਬੇ ਤੋਂ ਦਿੱਲੀ ਆਏ ਹੋਏ ਸੀਗੇ ਤੇ ਮੈਨੂੰ ਉਹਨਾਂ ਦਾ ਫੋਨ ਆਇਆ, ਮੈਨੂੰ ਕਹਿੰਦੇ ਵੀ ਤੁਸੀਂ ਦਿੱਲੀ ਆ ਸਕਦੇ ਆ? ਤੇ ਮੈਂ ਕਿਹਾ ਮੈਂ ਟਰਾਈ ਕਰਦਾ। ਮੈਂ ਕਦੀ ਮਤਲਬ ਵੀ ਜਿੱਦਾਂ ਟਰੈਵਲ ਕਰਕੇ ਵਰਕ ਨਹੀਂ ਕੀਤਾ। ਤੇ ਮੈਂ ਡੈਵਲ ਟੈਟੂ ਹੈਗੇ ਆ ਲੋਕੇਸ਼ ਭਾਜੀ, ਤੇ ਮੈਂ ਉਹਨਾਂ ਨੂੰ ਰਿਕੁਐਸਟ ਕੀਤੀ ਮੈਨੂੰ ਗੈਸਟ ਸਪੋਰਟ ਚਾਹੀਦਾ। ਤੇ ਉਹ ਕਹਿੰਦੇ ਵੀ ਮੋਸਟ welcome ਆ, ਕੋਈ ਗੱਲ ਨਹੀਂ ਹਨਾ। ਤੇ ਮੈਂ ਕਿਹਾ ਠੀਕ ਹੈ ਵੀਰੇ, ਮੈਂ ਉਹਨਾਂ ਨਾਲ ਗੱਲ ਕਰ ਲੈਂਦਾ ਹਨਾ। ਤੇ ਮੈਂ ਪਰਾਗ ਭਾਈ ਨਾਲ ਗੱਲ ਕੀਤੀ, ਮੈਂ ਕਿਹਾ ਭਾਜੀ ਵੀ ਮੈਂ ਉਹਨਾਂ ਨਾਲ ਗੱਲ ਕੀਤੀ ਸੀਗੀ ਤੇ ਉਹ ਕਹਿੰਦੇ ਵੀ ਆ ਜਾਓ ਹਨਾ, ਵੀ ਤੁਸੀਂ ਗੈਸਟ ਸਪੋਰਟ ਲੈ ਲਓ, ਤੁਸੀਂ ਆ ਕੇ ਵਰਕ ਕਰ ਲਿਓ। ਤੇ ਮੈਂ ਕਿਹਾ ਮੈਂ ਉਹਦਾ ਅਟੈਂਪਟ ਨਹੀਂ ਕੀਤਾ, ਮੈਂ ਟਰਾਈ ਨਹੀਂ ਕੀਤਾ, ਬਟ ਮੈਂ ਟਰੈਵਲ ਕਰਕੇ ਵਰਕ ਕਰਨਾ ਚਾਹੁੰਦਾ ਹਨਾ, ਮੇਰੇ ਲਈ ਵੀ ਨਵਾਂ ਤਜਰਬਾ। ਤੇ ਉਹਨਾਂ ਨੂੰ ਸੀਗਾ ਜੇ ਨਵਾਂ ਤਜਰਬਾ ਹੈ ਨਾ ਤੇ ਨਵੀਂ ਅਟੈਂਪਟ ਹੈ, ਕਹਿੰਦੇ ਵੀ ਮੈਂ ਇਹਦੇ ਵਿੱਚ ਰਿਸਕ ਨਹੀਂ ਲੈਣਾ ਚਾਹੁੰਦਾ ਤੇ ਮੈਂ ਤੇਰੇ ਕੋਲ ਪੰਜਾਬ ਹੀ ਆ ਗਿਆ ਤੇ ਪੰਜਾਬ ਆ ਕੇ ਮੈਂ ਵਰਕ ਕਰਵਾਉਂਗਾ। ਤੇ ਮੈਨੂੰ ਮਤਲਬ ਵੀ ਇਸ ਪ੍ਰੋਜੈਕਟ ਨੂੰ ਲੈ ਕੇ ਬਹੁਤ, ਮੈਂ ਨਹੀਂ ਚਾਹੁੰਦਾ ਵੀ ਲਾਈਕ ਤੈਨੂੰ ਮੈਂ ਇਹਦੇ ਵਿੱਚ ਰੁਪਈਏ ਦਾ ਵੀ ਰਿਸਕ ਨਹੀਂ ਚਾਹੁੰਦਾ, ਮੈਂ ਆ ਕੇ ਵਰਕ ਕਰਵਾ ਲੂੰਗਾ ਹਨਾ। ਤੇ ਉਸ ਪ੍ਰੋਜੈਕਟ ਨੂੰ ਲੈ ਕੇ ਬਹੁਤ ਸੀਰੀਅਸ ਸੀਗੇ ਜਿੱਦਾਂ। ਹਾਂਜੀ।
ਕਿਉਂਕਿ ਮੈਨੂੰ ਇਦਾਂ ਲੱਗਦਾ ਕਿ ਉਹਨਾਂ ਦੀ ਵਾਈਫ ਸਭ ਤੋਂ ਜ਼ਿਆਦਾ ਕਲੋਜ਼ ਸੀ।
ਹਾਂਜੀ।
ਉਹਨਾਂ ਨੂੰ ਇਹ ਲੱਗਿਆ ਕਿ ਤੁਸੀਂ ਦਿੱਲੀ ਆਓਗੇ, ਟੈਟੂ ਬਣਾਓਗੇ, ਕਿ ਕੁਝ ਗਲਤ ਨਾ ਹੋ ਜਾਏ ਜਾਂ ਕੁਝ ਜੋ ਉਹ ਚਾਹੁੰਦੇ ਨੇ ਉਹ ਨਾ ਬਣ ਪਾਏ।
ਜਾਂ ਮਤਲਬ ਵੀ ਉਹਨਾਂ ਨੂੰ ਸੀਗਾ ਮੈਂ ਫਸਟ ਅਟੈਂਪਟ ਕਰ, ਮੈਂ ਉਹਨਾਂ ਨੂੰ ਕਿਹਾ ਮੈਂ ਫਸਟ ਅਟੈਂਪਟ ਕਰਨਾ ਟਰੈਵਲ ਕਰਕੇ, ਮੈਂ ਜੈਨੂਅਨਲੀ ਵੀ ਮਤਲਬ ਕਦੀ ਟਰੈਵਲ ਕਰਕੇ ਵਰਕ ਨਹੀਂ ਕੀਤਾ ਹਨਾ। ਤੇ ਜਦੋਂ ਮੈਂ ਉਹਨਾਂ ਨੂੰ ਦੱਸਿਆ, ਮੈਂ ਕਿਹਾ ਮੈਂ ਟਰੈਵਲ ਕਰਕੇ ਮੈਂ ਆਬਵੀਅਸਲੀ ਮੈਂ ਕਰਨਾ ਚਾਹੁੰਦਾ, ਮੈਂ ਵੀ ਨਵੀਂ ਚੀਜ਼ਾਂ ਟਰਾਈ ਕਰਨਾ ਚਾਹੁੰਦਾ ਹਨਾ। ਤੇ ਮੈਂ ਜਦੋਂ ਦੱਸਿਆ, ਮੈਂ ਕਿਹਾ ਮੈਂ ਟਰੈਵਲ ਕਰਕੇ ਟਰਾਈ ਕਰ ਲੂੰ, ਕੋਈ ਗੱਲ ਨਹੀਂ ਭਾਜੀ, ਤੇ ਮੈਂ ਗਾਂਹ ਵੀ ਕਰਨਾ ਚਾਹੁੰਦਾ ਹਨਾ, ਤੇ ਮੇਰੇ ਲਈ ਵੀ ਨਵਾਂ ਤਜਰਬਾ ਰਹੂਗਾ। ਉਹ ਕਹਿੰਦੇ ਵੀ ਨਹੀਂ, ਤੁਸੀਂ ਗਾਂਹ ਜ਼ਰੂਰ ਕਰ ਲਿਓ, ਬਟ ਇਸ ਟੈਟੂ 'ਚ ਨਹੀਂ। ਇਸ ਟੈਟੂ 'ਚ ਮੈਂ ਰਿਸਕ ਨਹੀਂ ਲੈਣਾ ਚਾਹੁੰਦਾ, ਮੈਂ ਤੁਹਾਡੇ ਕੋਲ ਪੰਜਾਬ ਆ ਕੇ ਕਰਵਾਉਂਗਾ। ਹਾਂਜੀ।
ਇਸ ਤੋਂ ਪਹਿਲਾਂ ਤੁਸੀਂ ਦੇਖੀ ਹੋਈ ਸੀ ਉਹਨਾਂ ਦੀ ਪ੍ਰੋਫਾਈਲ, ਤੁਹਾਨੂੰ ਪਤਾ ਸੀ ਪਰਾਗ ਤਿਆਗੀ ਕੌਣ ਹੈ?
ਹਾਂਜੀ, ਥੋੜ੍ਹਾ ਪਤਾ ਸੀਗਾ ਮੈਨੂੰ, ਹਾਂਜੀ।
ਫਿਰ ਜਦੋਂ ਉਹਨਾਂ ਨਾਲ ਤੁਹਾਡਾ ਕੰਟੈਕਟ ਹੈ, ਤੁਸੀਂ ਪਹਿਲੀ ਵਾਰ ਚ ਮੰਨ ਗਏ ਸੀ ਟੈਟੂ ਬਣਾਉਣ?
ਉਹਨਾਂ ਦਾ ਮੇਰੇ ਆਫਿਸ ਵਾਲੇ ਨੰਬਰ ਤੇ ਮੈਡਮ ਨਾਲ ਗੱਲਬਾਤ ਹੋਈ ਸੀਗੀ ਟੈਟੂ ਵਾਸਤੇ, ਹਨਾ।
ਓਕੇ। ਹੂੰ
ਤੇ ਮੈਡਮ ਦਾ ਮੈਨੂੰ ਮੈਸੇਜ ਆਇਆ, ਭਾਈ ਇੱਦਾਂ ਮੈਸੇਜ ਆਇਆ, ਉਹਨਾਂ ਨੇ ਟੈਟੂ ਬਣਵਾਉਣਾ, ਹਨਾ।
ਹੂੰ
ਤੇ ਮੈਂ ਕਿਹਾ ਠੀਕ ਹੈ, ਕੋਈ ਗੱਲ ਨਹੀਂ, ਤੁਸੀਂ ਪਲੀਜ਼ ਮੈਨੂੰ ਉਹਨਾਂ ਦਾ ਨੰਬਰ ਦੇ ਦਿਓ, ਸ਼ੇਅਰ ਕਰ ਦਿਓ।
ਹੂੰ
ਤੇ ਮੈਂ ਉਹਨਾਂ ਨਾਲ ਗੱਲਬਾਤ ਕੀਤੀ ਤੇ ਪਹਿਲਾਂ ਪ੍ਰੋਜੈਕਟ ਵੀਰ ਨੇ ਕੁਛ ਹੋਰ ਚੂਜ਼ ਕੀਤਾ ਸੀਗਾ।
ਹੂੰ
ਪਹਿਲਾਂ ਇਹ ਵੀ ਕਨਫਿਊਜ਼ਨ ਸੀ ਵੀ ਚੈਸਟ 'ਤੇ ਵਧੀਆ ਰਹੂਗਾ, ਫੋਰ ਆਰਮ 'ਤੇ ਵਧੀਆ ਰਹੂਗਾ, ਕਿੱਥੇ ਵਧੀਆ ਰਹੂਗਾ, ਹਨਾ।
ਹੂੰ
ਫਿਰ ਮੈਂ ਉਹਨੂੰ ਦੋ ਤਿੰਨ ਆਪਸ਼ਨਸ ਰੈਡੀ ਕਰਕੇ ਭੇਜੀਆਂ ਤੇ ਫਿਰ ਉਹਨਾਂ ਦਾ ਪ੍ਰਾਇਓਰਟੀ ਚੈਸਟ 'ਤੇ ਸੀਗਾ।
ਹੂੰ
ਮੈਨੂੰ ਉਹਨਾਂ ਪਹਿਲਾਂ ਕਿਹਾ ਸੀਗਾ, ਉਹ ਕਹਿੰਦੇ ਮੇਰੇ ਇਹ ਬਹੁਤ ਦਿਲ ਦੇ ਕਰੀਬ ਪ੍ਰੋਜੈਕਟ ਆ ਤੇ ਮੈਂ ਚੈਸਟ 'ਤੇ ਬਣਵਾ ਕੇ ਮਤਲਬ ਜਿੱਦਾਂ ਕਰਵਾਉਣਾ ਚਾਹੁੰਦਾ ਇਹ ਪ੍ਰੋਜੈਕਟ।
ਓਕੇ ਓਕੇ। ਹੂੰ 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 ਫਿਰ ਜਦੋਂ ਤੁਸੀਂ ਉਹਨਾਂ ਨੂੰ ਭੇਜੇ ਸੀ, ਪਹਿਲਾਂ ਕੀ ਆਈਡੀਆ ਸੋਚਿਆ ਹੋਇਆ ਸੀ ਕੀ ਬਣਵਾਉਣਾ?
ਹਾਂਜੀ।
ਹੁਣ ਤਾਂ ਜਿਵੇਂ ਉਹਨਾਂ ਨੇ ਫੋਟੋ ਬਣਵਾਈ ਆਪਣੀ।
ਹਾਂਜੀ, ਪਹਿਲਾਂ ਉਹਨਾਂ ਦੀ ਇਹ ਅਸਲ ਦੇ ਵਿੱਚ ਜਿਹੜੀ ਫੋਟੋ ਹੈਗੀ ਹੈ ਨਾ, ਫੋਟੋਜ਼ ਹੋਰ ਵੀ ਬਹੁਤ ਵੀਰ ਕੋਲ ਹੈਗੀਆਂ, ਬਟ ਬ੍ਰਦਰ ਨੂੰ ਇਹੋ ਹੀ ਫੋਟੋ ਤਾਂ ਚਾਹੀਦੀ ਸੀ, ਇਹ ਉਹਨਾਂ ਦੀ ਇੱਕ ਸਪੈਸ਼ਲ ਮੂਮੈਂਟ ਸੀਗੀ।
ਹੂੰ ਹੂੰ ਓਕੇ।
ਉਹਨਾਂ ਤੁਸੀਂ ਖਾਸ ਕਰਕੇ ਜਿਹਦੇ ਵਿੱਚ ਉਹ ਇੱਕ ਵੀਡੀਓ NGO ਬਾਰੇ ਵੀ ਅਨਾਉਂਸ ਕਰਦੇ ਪਏ ਆ, ਉਹਦੇ ਵਿੱਚ ਬੈਕਗਰਾਊਂਡ 'ਚ ਹੋਣੀ ਆ।
ਹੂੰ
ਇੱਕ ਪੋਡਕਾਸਟ ਉਹਨਾਂ ਨੇ ਕੀਤਾ, ਉਹਦੇ ਵਿੱਚ ਬੈਕਗਰਾਊਂਡ 'ਚ ਫੋਟੋ ਹੈਗੀ ਆ।
ਹੂੰ ਹੂੰ ਹਾਂਜੀ।
ਉਹਨਾਂ ਦੇ ਇਹ ਫੋਟੋ ਬਹੁਤ ਦਿਲ ਦੇ ਕਰੀਬ ਸੀਗੀ ਤੇ ਤਾਂ ਹੀ ਕਰਕੇ ਉਹ ਕਹਿੰਦੇ ਮੈਨੂੰ ਇਹੋ ਹੀ ਫੋਟੋ ਚਾਹੀਦੀ ਆ।
ਓਕੇ।
ਤੇ ਪਹਿਲਾਂ ਅਸੀਂ ਇੱਦਾਂ ਪਲਾਨ ਕੀਤਾ ਸੀ, ਫੋਟੋ ਦੇ ਨਾਲ ਉਹਨਾਂ ਦੀ ਫੋਟੋ ਵੀ ਸੀਗੀ, ਮਤਲਬ ਦੋਨਾਂ ਦੀ ਕਪਲ ਦੀ, ਹਨਾ।
ਓਕੇ।
ਤੇ ਫਿਰ ਵੀਰ ਨੂੰ ਸੀਗਾ ਵੀ ਉਹਦੇ ਕਰਕੇ ਫੇਸ ਸਮਾਲ ਕਰਨੇ ਪੈਣ ਜੇ, ਓਬਵੀਅਸਲੀ ਦੋ ਫੋਟੋਜ਼ ਹੋ ਗਈਆਂ, ਫਿਰ ਸਪੇਸ ਛੋਟੀ ਹੋ ਜੂਗੀ, ਹਨਾ।
ਹੂੰ ਹੂੰ ਛੋਟੇ ਹੋ ਜਾਏ। ਹੂੰ
ਤੇ ਵੀਰ ਕਹਿੰਦੇ ਵੀ ਨਹੀਂ, ਇੱਕੋ ਫੋਟੋ ਤੁਸੀਂ ਕਰ ਦਿਓ, ਕੋਈ ਗੱਲ ਨਹੀਂ।
ਹੂੰ
ਤੇ ਮੈਂ ਉਹਨਾਂ ਨੂੰ ਰਿਕੁਐਸਟ ਕੀਤੀ ਸੀ, ਮੈਂ ਕਿਹਾ ਭਾਈ ਆਪਾਂ ਹੋਰ ਫੋਟੋ ਵੀ ਕਰ ਸਕਦੇ ਹਾਂ ਜੇ ਮੈਂ, ਕਿਉਂਕਿ ਆਰਟਿਸਟ ਦਾ ਨਜ਼ਰੀਆ ਹੁੰਦਾ ਵੀ ਅਸੀਂ ਹੋਰ ਕਿੱਦਾਂ ਵਧੀਆ ਕਰ ਸਕਦੇ ਹਾਂ, ਤੇ ਕਲਾਇੰਟ ਦਾ ਨਜ਼ਰੀਆ ਹੁੰਦਾ ਵੀ ਮੇਰੀ ਇਸ ਫੋਟੋ ਦੇ ਨਾਲ ਮੇਰੇ ਇਮੋਸ਼ਨ ਜੁੜੇ ਹੋਏ ਆ।
ਹੂੰ ਹੂੰ ਹੂੰ
ਕਈ ਕਲਾਇੰਟ ਸਾਡੇ ਕੋਲ ਆਉਂਦੇ ਆ ਵੀ ਆ ਇਹਦੇ ਵਿੱਚ ਲਾਈਟ ਜਿਹੀ ਸਮਾਈਲ ਆ, ਵੀ ਇੱਕ ਮੂਵਮੈਂਟ ਆ, ਹਨਾ।
ਹੂੰ
ਤੇ ਬਹੁਤ ਇੱਦਾਂ ਦੀ ਮੂਵਮੈਂਟ ਹੁੰਦੀ ਹੈ ਜਿਹਦੇ ਵਿੱਚ ਇਮੋਸ਼ਨਸ ਜੁੜੇ ਹੁੰਦੇ ਆ, ਹਨਾ।
ਹੂੰ
ਇਹਦੇ ਵਿੱਚ ਕਈਆਂ ਨੂੰ ਇਹ ਹੋ ਜਾਂਦਾ ਵੀ ਬੰਦੇ ਨੂੰ ਦਿਲ 'ਚ ਵਸਾ ਕੇ ਰੱਖਣੀ ਚਾਹੀਦੀ ਫੋਟੋ, ਸਰੀਰ 'ਤੇ ਕਿਉਂ ਬਣਾਉਣੀ ਚਾਹੀਦੀ ਹੈ, ਹਨਾ।
ਹੂੰ ਹੂੰ
ਇਹ ਸ਼ੋਅ ਆਫ ਆ, ਇੱਦਾਂ ਦੀ ਚੀਜ਼ ਨਹੀਂ ਹੁੰਦੀ। ਮਤਲਬ ਵੀ ਓਬਵੀਅਸਲੀ ਲਾਈਫ ਤੁਸੀਂ ਕਿਸੇ ਪਰਸਨ ਨਾਲ ਇੰਨਾ ਟਾਈਮ ਸਪੈਂਡ ਕੀਤੀ, ਉਹ ਅਚਨਚੇਤ ਕੋਈ ਬੰਦਾ ਚਲੇ ਗਿਆ, ਹਨਾ, ਤੇ ਤੁਸੀਂ ਇੱਕ ਅਹਿਸਾਸ ਆਪਣੀ ਬਾਡੀ ਉੱਪਰ ਰੱਖਣਾ ਚਾਹੁੰਦੇ ਛੋਟਾ ਜਿਹਾ, ਹਨਾ।
ਹੂੰ ਹੂੰ ਹੂੰ
ਤੇ ਇਹਦੇ ਵਿੱਚ ਕੁਛ ਵੀ ਗਲਤ ਨਹੀਂ ਗਾ।
ਹੂੰ
ਮੇਰੇ ਕੋਲ ਹੁਣ ਵੀ ਕਈ ਕਲਾਇੰਟ ਆਉਂਦੇ ਆ ਤੇ ਰੀਸੈਂਟਲੀ ਮੇਰੇ ਕੋਲ ਕਲਾਇੰਟ ਦਾ ਮੈਨੂੰ ਸਪੈਸ਼ਲ ਮੈਸੇਜ ਆਇਆ ਤੇ ਉਹਨੇ ਮਤਲਬ ਵੀ ਆਪਣੀ ਦਾਦੀ ਦੀ ਫੋਟੋ ਮੰਗਵਾਈ ਸੀਗੀ ਤੇ ਉਹਨੇ ਮੈਨੂੰ ਵੀਡੀਓ ਭੇਜੀ ਵੀ ਉਹਦਾ ਬੇਬੀ ਛੋਟਾ ਜਿਹਾ, ਉਹ ਇੱਦਾਂ ਟੱਚ ਕਰਕੇ ਫੀਲ ਕਰ ਰਿਹਾ ਦਾਦੀ।
ਹੂੰ ਹੂੰ ਅੱਛਾ। ਕਿ ਦਾਦੀ ਹੈ।
ਤੇ ਉਹ ਮੈਨੂੰ ਕਹਿੰਦਾ ਵੀ ਬਹੁਤ thank you ਭਾਜੀ, ਵੀ ਮੇਰੇ ਜਿਹੜੇ ਘਰ ਚੋਂ ਇੱਕ ਜੀਅ ਚਲੇ ਗਿਆ, ਤੁਸੀਂ ਉਹਦੀ ਫੋਟੋ ਇੰਨੀ ਕੁ ਸੋਹਣੀ ਬਣਾਈ ਆ ਵੀ ਮੇਰਾ ਬੇਬੀ ਉਹਨੂੰ ਟੱਚ ਕਰਕੇ ਵੀ ਮੈਨੂੰ ਮਤਲਬ ਵੀ ਅੱਜ ਮੈਨੂੰ ਇੱਦਾਂ ਫੀਲ ਹੁੰਦਾ ਮੇਰੇ ਕੋਲ ਹੀ ਆ।
ਹੂੰ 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 ਹੂੰ
ਮੈਂ ਸਵੇਰੇ ਉੱਠਦੇ ਸਾਰ ਪਹਿਲਾਂ ਫੋਟੋ ਦੇਖਦਾ, ਹੈ ਨਾ।
ਅੱਛਾ।
ਤੇ ਕਹਿਣ ਦਾ ਮਤਲਬ ਬੰਦੇ ਦੇ ਇਮੋਸ਼ਨਸ ਜੁੜੇ ਹੁੰਦੇ ਆ। ਜਿਹੜਾ ਬੰਦਾ ਉਸ ਮੁਕਾਮ 'ਤੇ ਨਹੀਂ ਹੈਗਾ, ਜਿਹਦੇ ਨਾਲ ਉਹ ਇੰਸੀਡੈਂਟ ਨਹੀਂ ਹੋਇਆ, ਉਹ ਬੰਦਾ ਫੀਲ ਨਹੀਂ ਕਰ ਸਕਦਾ ਵੀ ਉਹ ਕਿਸ ਮੈਂਟਲੀ ਕਿਸ ਸਿਚੁਏਸ਼ਨ ਵਿੱਚ ਗੁਜ਼ਰ ਰਿਹਾ, ਹੈ ਨਾ।
ਹੂੰ ਹੂੰ ਹੂੰ
ਤੇ ਪਰਾਗ ਭਾਜੀ ਵੀ ਕੁਛ ਇੱਦਾਂ ਸੀਗੇ, ਹੈ ਨਾ।
ਹੂੰ
ਤੇ ਉਹਨਾਂ ਦਾ ਜੋ ਪ੍ਰੋਜੈਕਟ ਸੀਗਾ ਤੇ ਮੈਂ ਤਾਂ ਹੀ ਕਿਹਾ ਸੀ I feel blessed ਕਿ ਮੈਨੂੰ ਮੇਰੇ ਰੱਬ ਨੇ ਡਿਊਟੀ ਲਗਾਈ ਆ ਵੀ ਮੈਂ ਇੱਦਾਂ ਦੇ ਪ੍ਰੋਜੈਕਟ ਮੈਨੂੰ ਮਿਲਦੇ ਆ ਕਰਨ ਨੂੰ, ਹੈ ਨਾ।
ਹੂੰ
ਵੀ ਮੈਂ ਜਿਹੜੇ ਜ਼ਿੰਦਗੀ 'ਚੋਂ ਕੋਈ ਜੀ ਚੱਲ ਜਾਂਦਾ ਹੈ, ਆਬਵੀਅਸਲੀ ਜ਼ਰੂਰੀ ਨਹੀਂ, ਕਈ ਗਿਫਟ ਲਈ ਵੀ ਬਣਵਾਉਂਦੇ ਆ, ਬਟ ਮੈਂ ਇੱਕ ਮੂਮੈਂਟ ਨੂੰ ਪਰਮਾਨੈਂਟ ਇੱਕ ਕੈਪਚਰ ਕਰ ਪਾਉਣਾ, ਇੱਕ ਟਾਈਮ ਵਿੱਚ ਬੰਨ ਪਾਉਣਾ, ਤੇ ਬਹੁਤ ਰੱਬ ਦੇ ਬਹੁਤ ਧੰਨਵਾਦ, ਮੈਨੂੰ ਇਹ ਡਿਊਟੀ ਸੌਂਪੀ ਆ। ਹਾਂਜੀ।
ਜਦੋਂ ਇੱਥੇ ਆਏ ਸੀ, ਕਿੰਨਾ ਟਾਈਮ ਲੱਗਿਆ ਸੀ ਟੈਟੂ ਬਣਾਉਣ ਨੂੰ?
ਉਹ ਜਿੱਦਾਂ 10:30 ਜਾਂ 11 ਕੁ ਵਜੇ ਆ ਗਏ ਸੀ ਭਾਜੀ, ਤੇ ਬਾਈ ਰੋਡ ਆਏ ਸੀ ਭਾਜੀ, ਹਨਾ।
ਅੱਛਾ, ਬਾਈ ਏਅਰ ਆਂਦੇ ਨਹੀਂ ਤਾਂ?
ਬਾਈ ਏਅਰ ਉਹਨਾਂ ਨੂੰ ਸੀਗਾ ਮੇਰਾ ਦਿਨ ਸਾਰਾ ਖਰਾਬ ਚੱਲ ਜਾਣਾ ਵੀ ਜਿੱਦਾਂ ਮੈਂ ਜੇ ਦੁਪਹਿਰ ਜੀ ਨੂੰ ਆਉਂਗਾ, ਹਨਾ, ਤੇ ਫਿਰ ਉਹ ਮਤਲਬ ਵੀ ਜਿੱਦਾਂ ਬਾਈ ਰੋਡ ਆਏ ਤੇ ਉਹਨਾਂ ਨੇ ਬਹੁਤ ਐਫਰਟ ਕੀਤਾ, ਤੇ ਬਾਈ ਰੋਡ ਆਏ ਤੇ ਬਾਅਦ ਵਿੱਚ 10:30 ਜਾਂ 11 ਕੁ ਵਜੇ ਆਏ। ਫਿਰ ਅਸੀਂ ਡਿਜ਼ਾਈਨਿੰਗ ਡਨ ਕੀਤੀ, ਕੀ ਕਿੱਥੇ ਹੋਣਾ ਚਾਹੀਦਾ, ਕੀ ਸਾਈਜ਼ ਹੋਣਾ ਚਾਹੀਦਾ। ਸਾਨੂੰ 2.5-3 ਘੰਟੇ ਲੱਗ ਗਏ, ਹਨਾ। ਉਹ ਮਤਲਬ ਕਈ ਵਾਰੀ ਕੀ ਹੁੰਦਾ ਵੀ ਕਲਾਇੰਟ ਨਾ ਇਸ ਚੀਜ਼ ਨੂੰ ਵੇਸਟ ਆਫ ਟਾਈਮ ਸਮਝਦੇ ਆ ਵੀ ਸਾਡਾ ਆਉਂਦੇ ਸਾਰ ਵਰਕ ਪ੍ਰੋਜੈਕਟ ਸਟਾਰਟ ਹੋਣਾ ਚਾਹੀਦਾ।
ਹੋ ਜਾਏ।
ਤੇ ਭਾਈ ਨੇ ਬਹੁਤ ਪੇਸ਼ੈਂਸ ਔਰ ਸਬਰ ਨਾਲ ਚੱਲੇ ਤੇ ਸਾਰੀ ਚੀਜ਼ਾਂ ਡਿਸਕਸ ਕੀਤੀਆਂ ਵਧੀਆ ਤਰੀਕੇ ਨਾਲ। ਅਸੀਂ ਫਿਰ ਜੋ ਚੀਜ਼ ਡਿਸਾਈਡ ਕੀਤੀ ਸੀਗੀ, ਡਿਜ਼ਾਈਨ ਵਗੈਰਾ, ਉਹ ਅਸੀਂ ਸਟੈਂਸਲ ਪਲੇਸਮੈਂਟ ਕੀਤੀ ਸਾਰਾ, ਹਨਾ। ਫਿਰ ਅਸੀਂ ਵਰਕ ਸਟਾਰਟ ਕੀਤਾ। ਸਾਨੂੰ ਵਰਕ ਕਰਦੇ ਕਰਦਿਆਂ 2 ਕੁ ਵੱਜ ਗਏ ਮੈਨੂੰ ਉਮੀਦ ਆ, ਜਾਂ 1:30 ਤੋਂ 2 ਵੱਜ ਗਏ, ਹਾਂਜੀ। ਅਸੀਂ ਬੱਚੇ ਛੋਟੀ ਛੋਟੀ ਬ੍ਰੇਕ ਵੀ ਲੈਂਦੇ ਰਹੇ ਤੇ ਗੱਲਾਂ ਬਾਤਾਂ ਵੀ ਚੱਲਦੀਆਂ ਰਹੀਆਂ, ਤੇ ਬਹੁਤ ਹੰਬਲ ਤੇ ਬਹੁਤ ਵਧੀਆ ਨੇਚਰ ਹੈ ਭਾਈ ਦਾ, ਬਹੁਤ ਵਧੀਆ ਲੱਗਿਆ, ਹਾਂਜੀ।
ਪਹਿਲੇ ਇਹ ਵੀ ਸੋਚਿਆ ਸੀ ਕਿ ਉਹਨਾਂ ਦੇ ਡੌਗ ਦੀ ਵੀ ਫੋਟੋ ਬਣਵਾਉਣੀ ਹੈ ਨਾਲ?
ਹਾਂਜੀ, ਉਹਨਾਂ ਨੇ ਜਿੱਦਾਂ ਉਹਨਾਂ ਦੇ ਬੇਬੀ ਨਹੀਂ ਹੈਗਾ, ਉਹਨਾਂ ਨੇ ਅਡਾਪਟ ਕੀਤਾ ਹੋਇਆ ਨਾ, ਤੇ ਪਹਿਲਾਂ ਉਹਨਾਂ ਨੇ ਇਹੋ ਸੀਗਾ ਵੀ ਮੈਂ ਵਿੱਚ ਡੌਗ we add on ਕਰਨਾ, ਕਾਫੀ ਚੀਜ਼ਾਂ ਸੀਗੀਆਂ। ਫਿਰ ਮੈਂ ਭਾਈ ਨੂੰ ਰਿਕੁਐਸਟ ਕੀਤੀ, ਮੈਂ ਕਿਹਾ ਭਾਈ ਦੇਖੋ ਵੀ ਤੁਸੀਂ ਇੱਕੋ ਟੈਟੂ ਵਿੱਚ ਆਪਾਂ ਇੰਨਾ ਕੰਟੈਂਟ ਨਾ ਐਡ ਔਨ ਕਰੀਏ, ਮੀਨ ਟੂ ਸੇ ਫਸਟ ਵਿਜ਼ਨ ਵਿੱਚ ਸਮਝ ਨਹੀਂ ਲੱਗਣਾ ਤੇ ਸਾਰੀ ਬਾਡੀ ਪਈ, ਆਪਾਂ ਗਾਂਹ ਤੋਂ ਗਾਂਹ ਪ੍ਰੋਜੈਕਟ ਹੋਰ ਵੀ ਕਰ ਲਵਾਂਗੇ, ਹਨਾ।
ਛੋਟਾ ਹੋ ਜਾਏਗਾ।
ਜੋ ਤੁਹਾਨੂੰ ਚੀਜ਼ਾਂ ਦਿਲ ਦੇ ਕਰੀਬ ਹੈਗੀਆਂ, ਆਪਾਂ ਹੋਰ ਵੀ ਪ੍ਰੋਜੈਕਟ ਕਰ ਲਵਾਂਗੇ। ਬਟ ਮੈਨੂੰ ਹੈਗਾ, ਮੇਰਾ ਕੰਸਰਨ ਇਹੋ ਆ ਵੀ ਆਪਾਂ ਥੋੜ੍ਹਾ ਕਰੀਏ ਬਟ ਵਧੀਆ ਕਰੀਏ, ਜਿੰਨਾ ਕਰੀਏ ਉਨਾ ਵਧੀਆ ਕਰੀਏ, ਹਨਾ। ਫਸਟ ਲੁੱਕ 'ਤੇ ਚੀਜ਼ਾਂ ਸਮਝ ਆ ਸਕਣ। ਫਿਰ ਅਸੀਂ ਇਹੋ ਡਿਸਾਈਡ ਹੋਇਆ ਵੀ ਮਿਸਿਸ ਦੀ ਫੋਟੋ, ਇਹ ਭਾਈ ਨੇ ਡਿਸਾਈਡ ਕੀਤਾ ਸੀਗਾ। ਕਹਿੰਦੇ ਮੈਂ ਮਿਸਿਸ ਦੀ ਫੋਟੋ ਕੱਲੀ ਕਰਵਾਉਂਗਾ। ਪਹਿਲਾਂ ਮਤਲਬ ਜਿੱਦਾਂ ਚੈਸਟ ਦੇ ਸੈਂਟਰ 'ਚ ਸੀਗਾ, ਫਿਰ ਕਹਿੰਦੇ ਚੈਸਟ ਦੇ ਸੈਂਟਰ ਵਿੱਚ ਮੈਨੂੰ ਇੱਧਰ ਚਾਹੀਦਾ, ਜਿੰਨਾ ਇੱਧਰ ਦਿਲ ਦੇ ਕਲੋਜ਼ ਹੋ ਸਕੇ, ਹਾਂਜੀ।
ਦਿਲ ਦੇ ਕਲੋਜ਼ ਬਣਵਾਇਆ ਸੀ ਬਿਲਕੁਲ ਟੈਟੂ, ਕਿਉਂਕਿ ਸਾਰਿਆਂ ਨੇ ਦੇਖਿਆ ਸੋਸ਼ਲ ਮੀਡੀਆ ਤੇ ਉਹਨਾਂ ਦੀ ਆਪਦੀ ਵਾਈਫ ਨਾਲ ਕਿਵੇਂ ਅਟੈਚਮੈਂਟ ਸੀ। ਜਦੋਂ ਤੁਸੀਂ ਟੈਟੂ ਬਣਾ ਰਹੇ ਸੀ ਪਰਾਗ ਦਾ, ਤਾਂ ਕੀ ਗੱਲਾਂ ਬਾਤਾਂ ਹੋ ਰਹੀਆਂ ਸੀ? ਉਹਨਾਂ ਨੇ ਆਪਦੀ ਵਾਈਫ ਬਾਰੇ ਵੀ ਗੱਲਾਂ ਬਾਤਾਂ ਕੀਤੀਆਂ?
ਹਾਂਜੀ, ਕੁਛ ਕੁ ਇਮੋਸ਼ਨਲ ਮੂਮੈਂਟ ਵੀ ਸੀਗੀਆਂ ਤੇ ਬਟ ਉਹਨਾਂ ਦਾ ਬਿਹੇਵੀਅਰ ਮੈਨੂੰ ਬਹੁਤ ਵਧੀਆ ਲੱਗਿਆ। ਮਤਲਬ ਵੀ ਉੱਦਾਂ ਉਹਨਾਂ ਨੇ ਦੱਸਿਆ ਵੀ ਸਾਡਾ ਅੱਜ ਵੀ ਰਿਲੇਸ਼ਨ ਫਰੈਂਡਲੀ ਸੀਗਾ। ਮਤਲਬ ਵੀ ਸਾਨੂੰ ਅੱਜ ਵੀ ਜਿੱਦਾਂ ਇੱਕ ਹੁੰਦਾ ਨਾ ਮੈਰਿਜ ਲਾਈਫ, ਲੋਕ ਜੋ ਲੜਾਈ ਝਗੜਾ ਚੱਲਦਾ ਰਹਿੰਦਾ, ਇੱਦਾਂ ਨਹੀਂ ਸੀਗਾ। ਅੱਜ ਵੀ ਸਾਡਾ ਬਹੁਤ ਫਰੈਂਡਲੀ ਸੀਗਾ, ਅੱਜ ਵੀ ਫਰੈਂਡਲੀ ਸੀਗੇ। ਤੇ ਬਹੁਤ ਅਨਫੋਰਚੂਨੇਟ ਤੇ ਮਤਲਬ ਵੀ ਬਹੁਤ ਕੁਛ ਅੰਦਾਜ਼ਾ ਨਹੀਂ ਸੀਗਾ ਵੀ ਇੱਦਾਂ ਹੋ ਜਾਊਗਾ ਲਾਈਫ 'ਚ, ਹੈ ਨਾ, ਇੰਸੀਡੈਂਟ। ਤੇ ਬਹੁਤ ਇੱਦਾਂ ਹੋਇਆ, ਕਹਿੰਦੇ ਮਤਲਬ ਵੀ ਇਹਦੇ ਵਿੱਚ ਮੈਨੂੰ ਬਹੁਤ ਔਖਾ ਹੋ ਰਿਹਾ, ਮਤਲਬ ਵੀ ਇਸ ਚੀਜ਼ ਨੂੰ ਝੱਲਣਾ, ਹੈ ਨਾ। ਹਾਂਜੀ, ਤੇ ਬਟ ਉਹ ਫਿਰ ਵੀ ਕਾਫੀ ਸਟਰੋਂਗ ਆ ਮੈਂਟਲੀ।
ਬਿਲਕੁਲ, ਮੈਂ ਵੀਡੀਓ ਵਿੱਚ ਵੀ ਦੇਖਿਆ, ਭਾਵੇਂ ਉਹ ਮੂਵ ਔਨ ਕਰ ਰਿਹਾ ਲਾਈਫ 'ਚ, ਬਟ ਇੱਕ ਉਹਨਾਂ ਦੇ ਚਿਹਰੇ ਤੇ ਉਦਾਸੀ ਵੀ ਦੇਖਣ ਨੂੰ ਮਿਲ ਰਹੀ ਹੈ। ਵੀਡੀਓ ਵਿੱਚ ਵੀ ਦੇਖਿਆ ਤੁਸੀਂ ਕਿ ਉਹਨਾਂ ਨੂੰ ਪੇਨ ਵੀ ਨਹੀਂ ਮਹਿਸੂਸ ਹੋਈ ਇਵਨ ਕਿ ਟੈਟੂ?
ਹਾਂਜੀ, ਨਹੀਂ, ਪੇਨ ਨਹੀਂ ਮਹਿਸੂਸ ਹੋਈ, ਪੇਨ ਨਹੀਂ। ਮੋਸਟਲੀ ਕੀ ਹੁੰਦਾ, ਚਲੋ ਹਰ ਇੱਕ ਦਾ ਉਹ ਵੀ ਹੁੰਦਾ ਵੀ ਕੋਈ ਪੇਨ ਘੱਟ ਮਹਿਸੂਸ, ਕੋਈ ਵੱਧ, ਹਨਾ, ਬਟ ਫਿਰ ਵੀ ਫੇਸ ਉੱਪਰ ਝਲਕ ਜਾਂਦਾ। ਬਟ ਵੀਰ ਨੇ ਬਿਲਕੁਲ ਵੀ ਪੇਨ ਨਹੀਂ ਫੀਲ ਕੀਤੀ ਸੀ। 8 ਜਾਂ 9 ਘੰਟੇ ਵਰਕ ਕੀਤਾ ਤੇ ਵੀਰ ਨੇ ਪ੍ਰੋਪਰ ਟਾਈਮ ਪੇ ਕੀਤਾ। ਮੀਨ ਟੂ ਸੇ, ਮੈਂ ਵੀਰ ਨੂੰ, ਸਾਨੂੰ ਇਦਾਂ ਹੁੰਦਾ ਭਈ ਅਸੀਂ ਜਿੱਦਾਂ ਕੋਈ ਪ੍ਰੋਜੈਕਟ ਕਰਦੇ ਹਾਂ ਨਾ, ਜਦੋਂ ਸਾਨੂੰ ਕੋਈ ਟਾਈਮ ਵਿੱਚ ਬੰਨ੍ਹ ਦੇਵੇ ਭਈ ਵੀਰ ਸਾਨੂੰ ਇੰਨੇ ਟਾਈਮ 'ਚ ਪ੍ਰੋਜੈਕਟ ਚਾਹੀਦਾ, ਤੇ ਆਬਵੀਅਸਲੀ ਉਸ ਟਾਈਮ ਵਿੱਚ ਉਹ ਫਿਨਿਸ਼ ਹੋ ਜਾਂਦਾ ਹੈ।
ਬਟ ਉਹ
ਬਟ ਜਦੋਂ ਇੱਕ ਮੈਂਟਲੀ ਪ੍ਰੈਸ਼ਰ ਹੁੰਦਾ ਨਾ ਵੀ ਇੰਨੇ ਟਾਈਮ 'ਚ ਫਿਨਿਸ਼ ਕਰਨਾ, ਬਹੁਤ ਟਫ ਹੁੰਦਾ। ਤੇ ਮੈਨੂੰ ਭਾਈ ਨੇ ਸਪੈਸ਼ਲ ਕਿਹਾ ਵੀ ਭਾਵੇਂ ਤੁਸੀਂ 2 ਦਿਨ ਲੈ ਲਓ, ਪਰ ਮੈਨੂੰ ਵਰਕ ਵਧੀਆ ਚਾਹੀਦਾ।
2 ਦਿਨ ਇੱਥੇ ਰਹਿ
ਹਾਂਜੀ, ਮੈਨੂੰ ਕਹਿੰਦੇ ਵੀ ਮੈਂ 2 ਦਿਨ ਵੀ ਰਹਿ ਲੂੰਗਾ, ਪਰ ਮੈਨੂੰ ਵਰਕ ਵਧੀਆ ਚਾਹੀਦਾ, ਉਹਦੇ ਵਿੱਚ ਕੋਈ ਕੰਪਰੋਮਾਈਜ਼ ਨਾ ਹੋਵੇ। ਤੇ ਮੈਂ ਵੀਰ ਨੂੰ ਕਿਹਾ, ਮੈਂ ਕਿਹਾ ਮੈਂ ਤੁਹਾਨੂੰ ਇੱਕੋ ਦਿਨ 'ਚ ਕਰੂੰਗਾ ਭਾਜੀ, ਮੈਂ ਤੁਹਾਡਾ ਜਿੰਨਾ ਟਾਈਮ ਸੇਵ ਕਰ ਸਕੂੰਗਾ, ਮੈਂ ਟਾਈਮ ਸੇਵ ਕਰਨ ਦੀ ਕੋਸ਼ਿਸ਼ ਕਰੂੰਗਾ ਔਰ ਮੈਂ ਇਸ ਪ੍ਰੋਜੈਕਟ ਨੂੰ ਆਪਣਾ 100% ਟਾਈਮ ਪੇ ਕਰਨਾ ਚਾਹੁੰਦਾ। ਹਾਂਜੀ।
ਜਿਵੇਂ ਤੁਸੀਂ ਹੋਰ ਵੀ ਟੈਟੂ ਬਣਾਏ, ਜਦੋਂ ਫੋਰਨ ਵਿੱਚ ਜਾਂਦੇ ਹੋ, ਉੱਥੇ ਟੈਟੂਜ਼ ਦੇਖਦੇ ਹੋ, ਸਭ ਤੋਂ ਜ਼ਿਆਦਾ ਰਿਸਪੌਂਸ ਕਿਹੜੇ ਟੈਟੂ ਨੂੰ ਮਿਲਦਾ ਕਿ ਲੋਕੀ ਪਿਆਰ ਕਰਦੇ ਆ ਟੈਟੂ ਨੂੰ?
ਮੈਂ ਬਹੁਤ ਜ਼ਿਆਦਾ ਟਰੈਵਲ ਤੇ ਨਹੀਂ ਕੀਤਾ। ਮੈਂ ਦੁਬਈ ਔਰ ਕੈਨੇਡਾ ਕੀਤਾ ਸੀਗਾ। ਮੈਂ ਕੈਨੇਡਾ ਉੱਥੇ ਗਿਆ ਸੀਗਾ, ਉੱਥੇ ਕੈਲਗਰੀ ਵਿੱਚ ਫੈਸਟੀਵਲ ਸੀਗਾ ਤੇ ਉੱਥੇ 700 ਪਲੱਸ ਆਰਟਿਸਟ ਆਏ ਸੀਗੇ। ਮੇਰੀ ਲਾਈਫ ਦਾ ਸਭ ਤੋਂ ਵੱਡਾ ਕਨਵੈਨਸ਼ਨ ਸੀਗਾ। ਕਨਵੈਨਸ਼ਨ ਮੀਨ ਟੂ ਹੁੰਦਾ ਵੀ ਆਰਟਿਸਟ ਵੱਖੋ ਵੱਖਰੀ ਸਿਟੀ, ਵੱਖੋ ਵੱਖਰੀ ਸਟੇਟਸ ਔਰ ਵੱਖੋ ਵੱਖਰੀ ਕੰਟਰੀਜ਼ ਤੋਂ ਪਾਰਟਿਸਿਪੇਟ ਕਰਦੇ ਆ। ਉੱਥੇ ਆਰਟ ਕਰਦੇ ਆ, ਉੱਥੇ ਲਾਸਟ ਵਿੱਚ ਜਜਿੰਗ ਹੁੰਦੀ ਹੈ। ਤੇ ਉੱਥੇ ਆਏ ਹੋਏ ਸੀਗੇ। ਉੱਥੇ ਜਿੰਨੇ ਪੰਜਾਬੀ ਆਰਟਿਸਟ ਸੀਗੇ, ਉਹ ਜਿੱਦਾਂ ਮੈਨੂੰ ਵਰਕ ਪੱਖੋਂ ਮੈਨੂੰ ਪਹਿਚਾਣਦੇ ਸੀਗੇ ਤੇ ਜਿਹੜੇ ਗੋਰੇ ਸੀਗੇ, ਤੇ ਮੈਨੂੰ ਮਤਲਬ ਵੀ ਇਦਾਂ ਹੁੰਦਾ ਮੈਂ ਨਵੀਂ ਚੀਜ਼ਾਂ ਲਰਨ ਕਰਦਾ ਰਵਾਂ। ਮਤਲਬ ਵੀ ਸਾਡੀ ਫੀਲਡ ਵਿੱਚ ਇਹ ਹੁੰਦਾ ਵੀ ਜਦੋਂ ਬੰਦਾ ਕਹਿ ਲਵੇ ਵੀ ਮੈਂ ਸੈਟੀਸਫਾਈ ਹਾਂ, ਮੈਂ ਪਰਫੈਕਟ ਹੋ ਗਿਆ, ਉਦੋਂ ਬੰਦੇ ਦੀ ਰੋਕ ਲੱਗ ਜਾਂਦੀ ਹੈ ਆਰਟ ਵਿੱਚ। ਤੇ ਮੈਨੂੰ ਹੁੰਦਾ ਵੀ ਮੈਂ ਕੋਈ ਨਾ ਕੁਝ ਨਵੀਂ ਚੀਜ਼ਾਂ ਲਰਨ ਕਰਦਾ ਰਵਾਂ। ਤੇ ਉੱਥੇ ਫੈਸਟੀਵਲ ਤੇ ਗੋਰਿਆਂ ਨਾਲ ਮੇਰੀ ਕਨਵਰਸੇਸ਼ਨ ਹੋਈ ਤੇ ਉਹਨਾਂ ਨੇ ਜਦੋਂ ਮੈਂ ਕਿਹਾ ਵੀ ਤੁਸੀਂ ਪਲੀਜ਼ ਆਪਣਾ ਆਰਟ ਦਿਖਾਓ, ਤੇ ਮੈਂ ਉਹਨਾਂ ਨੂੰ ਆਪਣਾ ਆਰਟ ਦਿਖਾਇਆ ਤੇ ਉਹਨਾਂ ਨੇ ਮੇਰਾ ਪੋਰਟਰੇਟ ਵਰਕ ਬਹੁਤ ਐਪਰੀਸ਼ੀਏਟ ਕੀਤਾ। ਤੇ ਮੇਰੇ ਲਈ ਬਹੁਤ ਹੈਰਾਨਗੀ ਵਾਲੀ ਜਿਹੜੀ ਗੱਲ ਸੀਗੀ, ਤੇ ਜਦੋਂ ਉਹਨਾਂ ਨੇ ਮੇਰੇ ਸਿੱਧੂ ਮੂਸੇਵਾਲੇ ਦਾ ਮੈਂ ਟੈਟੂ ਸੀਗਾ ਬਣਾਇਆ ਹੋਇਆ, ਉਹਨਾਂ ਦੇਖਿਆ ਤੇ ਉਹ ਕਹਿੰਦੇ, "ਓ, ਇਟਸ ਸਿੱਧੂ।" ਤੇ ਮੈਨੂੰ ਬਹੁਤ ਹੈਰਾਨਗੀ ਹੋਈ ਵੀ ਉੱਥੇ ਜਿਹੜੇ ਗੋਰੇ ਕਾਲੇ ਆ ਤੇ ਉਹ ਮਤਲਬ ਵੀ ਸਿੱਧੂ ਮੂਸੇਵਾਲੇ ਨੂੰ ਪਹਿਚਾਣਦੇ ਆ, ਜਾਣਦੇ ਆ, ਹਨਾ। ਮਤਲਬ ਵੀ ਅਸੀਂ ਇੱਥੇ ਬੈਠ ਕੇ ਜ਼ਰੂਰ ਸੁਣੀਦਾ ਵੀ ਵੀਰ ਨੇ ਬਹੁਤ ਨਾਂ ਕਮਾਇਆ, ਹਨਾ, ਤੇ ਬਹੁਤ ਵੱਡੇ ਪਲੇਟਫਾਰਮ ਤੇ ਪੰਜਾਬ ਨੂੰ ਰਿਪਰੈਜ਼ੈਂਟ ਕੀਤਾ, ਹਨਾ। ਬਟ ਉੱਥੇ ਜਾ ਕੇ ਮੈਨੂੰ ਇਹ ਚੀਜ਼ ਫੀਲ ਵੀ ਹੋਈ ਵੀ ਵਾਕਈ, ਹਨਾ। ਤੇ ਬਾਕੀ ਆਰਟ ਨੂੰ ਬਹੁਤ ਪਿਆਰ ਮਤਲਬ ਵੀ ਗੋਰਿਆਂ ਨੇ ਬਹੁਤ ਐਪਰੀਸ਼ੀਏਟ ਕੀਤਾ, ਹਨਾ। ਆਬਵੀਅਸਲੀ ਤੁਸੀਂ ਕੋਈ ਵੀ ਫੀਲਡ ਆ, ਉਹਨੂੰ ਪੀਕ ਤੇ ਲੈ ਕੇ ਜਾਓ, ਮਿਹਨਤ ਕਰੋ, ਹਨਾ, ਤੇ ਮਹਾਰਾਜ ਆਪ ਭਾਗ ਲਾਉਂਦੇ ਆ। ਹਾਂਜੀ।
ਜਿਵੇਂ ਹੁਣ ਤੁਸੀਂ ਟੈਟੂਜ਼ ਬਣਾਉਂਦੇ ਹੋ, ਤਾਂ ਤੁਹਾਨੂੰ ਲੱਗਿਆ ਕਿ ਇਹ ਮੇਰੇ ਲਈ ਵੱਡੀ ਓਪਰਚੁਨਿਟੀ ਸੀ? ਕਿਉਂਕਿ ਇੱਕ ਪੰਜਾਬ ਦੇ ਮੁੰਡੇ ਲਈ ਵੀ ਪ੍ਰਾਊਡ ਵਾਲੀ ਗੱਲ ਹੈ ਕਿ ਬੰਬੇ ਵੀ ਮੇਰੇ ਖਿਆਲ ਬਹੁਤ ਟੈਟੂ ਆਰਟਿਸਟ ਹੋਣਗੇ, ਵੱਡੇ ਵੱਡੇ ਵੀ ਹੋਣਗੇ, ਬਟ ਇੱਕ ਬੰਬੇ ਦਾ ਆਰਟਿਸਟ ਪੰਜਾਬ ਆ ਕੇ ਟੈਟੂ ਬਣਵਾ ਰਿਹਾ।
ਹਾਂਜੀ, ਮੇਰੇ ਲਈ ਬਹੁਤ ਪ੍ਰਾਊਡ ਵਾਲੀ ਗੱਲ ਆ। ਬਟ ਜਿੰਨੇ ਵੀ ਬਾਕੀ ਆਰਟਿਸਟ ਵਰਕ ਕਰਦੇ, ਦੇਖੋ ਹਰ ਇੱਕ ਦਾ ਸਫ਼ਰ ਹੈ ਆਪਣਾ, ਹਨਾ। ਇੱਥੇ ਮੈਂ ਇਹ ਚੀਜ਼ ਜ਼ਰੂਰ ਕਲੀਅਰ ਕਰਨਾ ਚਾਹੁੰਦਾ ਵੀ ਕੋਈ ਵੀ ਆਰਟਿਸਟ ਵਰਕ ਕਰਦਾ ਨਾ, ਕੋਈ ਵੀ ਆਰਟਿਸਟ, ਉਹ ਹੋਨੈਸਟੀ ਨਾਲ ਕਰਦਾ ਹੁੰਦਾ। ਮੰਨ ਲਓ ਇਕੱਲੇ ਮੇਰੀ ਗੱਲ ਨਹੀਂ ਗੀ, ਹੋਰ ਜਿੰਨੇ ਆਰਟਿਸਟ ਵਰਕ ਕਰਦੇ ਆ, ਕੋਈ ਪੋਰਟਰੇਟ ਕਰਦਾ ਆ, ਤੇ ਹਰ ਇੱਕ ਦਾ ਆਪੋ ਆਪਣਾ ਸਫ਼ਰ ਆ, ਹਰ ਇੱਕ ਦਾ ਸਫ਼ਰ ਉਹਨੂੰ ਮੁਬਾਰਕ, ਹਨਾ। ਤੇ ਬਟ ਕੋਈ ਵੀ ਇਦਾਂ ਨਹੀਂ ਚਾਹੁੰਦਾ ਹੁੰਦਾ ਵੀ ਮੈਂ ਵੀ ਮਾੜਾ ਹੋ ਜਾਵੇ ਵਰਕ ਮੇਰੇ ਕੋਲ। ਹਰ ਕੋਈ ਬੰਦਾ ਆਪਣਾ ਬੈਸਟ ਪੇ ਕਰਨਾ ਚਾਹੁੰਦਾ, ਹਰ ਕੋਈ ਆਰਟਿਸਟ ਹੈ ਨਾ। ਤੇ ਬਟ ਵੀਰ ਨੂੰ ਮੇਰੀ ਪ੍ਰੋਫਾਈਲ ਵਧੀਆ ਲੱਗੀ ਤੇ ਉਹਨਾਂ ਨੂੰ ਇੱਕ ਉਹ ਜਿਵੇਂ ਦੱਸਿਆ ਨਾ ਵੀ ਇੱਕ ਪੋਰਟਰੇਟ ਇੱਕ ਫੀਲ ਹੁੰਦਾ, ਇੱਕ ਲੈਂਗੁਏਜ ਆ, ਇੱਕ ਜਿਹੜਾ ਬੰਦਾ ਚਲੇ ਗਿਆ ਉਸ ਫੋਟੋ ਨਾਲ ਗੱਲ ਕਰਨੀ ਹੁੰਦੀ ਹੈ, ਹਨਾ। ਉਹਦੀ ਝਲਕ ਦੇਣੀ ਆਰਟਿਸਟ ਲਈ ਬਹੁਤ ਟਫ ਜੌਬ ਹੁੰਦੀ ਹੈ। ਤੁਸੀਂ ਫੋਟੋ ਤੋਂ ਫੋਟੋ ਡਿਟੋ ਛਾਪ ਦੇਣੀ ਕੋਈ ਵੱਡੀ ਗੱਲ ਨਹੀਂ, ਬਟ ਇੱਕ ਉਹ ਫੀਲ ਲੈ ਕੇ ਆਉਣਾ ਵੀ ਬੰਦੇ ਨੂੰ ਫੀਲ ਹੋ ਜਾਵੇ ਵੀ ਉਹ ਪਰਸਨ ਮੈਨੂੰ ਵਾਕਈ ਉਹ ਝਲਕ ਜਿਹੜਾ ਮੇਰਾ ਵਿਹੜੇ ਤੁਰਿਆ ਫਿਰਦਾ ਸੀਗਾ, ਹਨਾ, ਵੀ ਉਹਦੀ ਫੀਲ ਮੈਨੂੰ ਆ ਰਹੀ ਹੈ ਇਸ ਫੋਟੋ ਵਿੱਚੋਂ, ਹਨਾ। ਤੇ ਇਹ ਬਹੁਤ ਟਫ ਜੌਬ ਹੁੰਦੀ ਹੈ, ਬਹੁਤ ਸਟੱਡੀ ਚਾਹੀਦੀ ਇਹਦੇ ਲਈ। ਇਹ ਦੇਖਣ ਨੂੰ ਹੋ ਸਕਦਾ ਕਈਆਂ ਨੂੰ, ਜਿਨ੍ਹਾਂ ਦਾ ਇਹ ਸਬਜੈਕਟ ਨਹੀਂ ਹੈਗਾ, ਉਹਨੂੰ ਲੱਗ ਸਕਦਾ ਵੀ ਇਹ ਕਿਹੜੇ ਕੰਮਾਂ 'ਚ ਕੰਮ ਆ, ਵੀ ਤੁਸੀਂ ਕਈ ਚਲੋ ਕਈਆਂ ਦਾ ਹੁੰਦਾ ਵੀ ਤੁਸੀਂ ਬਾਡੀ ਜਿਹੜੀ ਆ ਇਹ ਰੱਬ ਨੇ ਦਿੱਤੀ ਹੋਈ, ਤੁਸੀਂ ਕਿਉਂ ਇਹਨੂੰ ਖਰਾਬ ਕਰ ਰਹੇ ਆ, ਹਨਾ। ਬਟ ਇਦਾਂ ਨਹੀਂ, ਮੈਨੂੰ ਹੈਗਾ ਵੀ ਜਿਹੜੀ ਬਾਡੀ ਆ ਇਹ ਰੱਬ ਨੇ ਖਾਲੀ ਕੈਨਵਸ ਭੇਜੀ ਆ ਔਰ ਇਹਨੂੰ ਸੋਹਣਾ ਕਰਕੇ ਭੇਜੋ। ਤੇ ਸੌਰੀ, ਮੇਰੀ ਬਾਡੀ ਤੇ ਕੋਈ ਟੈਟੂ ਨਹੀਂ ਹੈਗਾ।
ਮੈਨੂੰ ਲੱਗਦਾ ਬੜੀ ਵਧੀਆ ਥਿੰਕਿੰਗ ਹੈ।
ਮੈਂ ਆਪਣੇ ਮੈਂ ਕਹਿੰਦਾ ਯਾਰ, ਤੁਹਾਡਾ ਨੈਕਸਟ ਕੁਐਸਚਨ ਇਹ ਹੋਣਾ, ਮੈਂ ਆਪਣੇ ਬਣਾਉਣੇ ਆ, ਮੈਂ ਆਪਣੇ ਮਿਸਿਸ ਨੂੰ ਬਣਾਉਂਗਾ ਯਾ।
ਵੀਰੇ, ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ। ਮੈਨੂੰ ਲੱਗਦਾ ਹੈ ਚਲੋ ਰੱਬ ਨੇ ਤੁਹਾਨੂੰ ਇਹ ਓਪਰਚੁਨਿਟੀ ਦਿੱਤੀ, ਅੱਗੋਂ ਤੁਸੀਂ ਹੋਰ ਤਰੱਕੀਆਂ ਕਰਦੇ ਰਹੋ, ਏਦਾਂ ਹੀ ਪੰਜਾਬ ਦਾ ਨਾਮ ਵੀ ਨਾਲ ਰੋਸ਼ਨ ਕਰਦੇ।
ਬਹੁਤ ਧੰਨਵਾਦ, ਬਹੁਤ ਧੰਨਵਾਦ ਮੈਡਮ, ਤੁਸੀਂ ਮੀਂਹ ਵਿੱਚ ਇੰਨਾ ਚੱਲ ਕੇ ਆਏ ਤੇ ਸਾਡੀ ਸਾਰੀ ਟੀਮ ਦਾ ਬਹੁਤ ਧੰਨਵਾਦ ਤੇ ਸਾਰੀ ਆਡੀਅੰਸ ਦਾ ਬਹੁਤ ਧੰਨਵਾਦ ਆ। ਹਾਂਜੀ।
ਤਾਂ ਇਹ ਸੀ ਸਾਡੇ ਨਾਲ ਮਨਦੀਪ ਵੀਰਾ, ਜੋ ਆਦਮਪੁਰ ਵਿੱਚ ਟੈਟੂ ਸਟੂਡੀਓ ਚਲਾਉਂਦੇ ਨੇ ਤੇ ਜਿਨ੍ਹਾਂ ਵੱਲੋਂ Parag Tyagi ਦੀ ਚੈਸਟ ਉੱਤੇ ਉਹਨਾਂ ਦੀ ਵਾਈਫ ਦਾ ਟੈਟੂ ਬਣਵਾਇਆ ਗਿਆ, ਕਿਉਂਕਿ ਉਹ ਟੈਟੂ ਇੱਦਾਂ ਦਾ ਸੀ ਜੋ ਉਹਨਾਂ ਦੇ ਵੀ ਦਿਲ ਦੇ ਬਹੁਤ ਕਰੀਬ ਸੀ ਤੇ ਕੋਈ ਰਿਸਕ ਨਹੀਂ ਲੈਣਾ ਚਾਹੁੰਦੇ ਸੀ ਉਹ ਆਪਣੇ ਵਾਈਫ ਦੇ ਟੈਟੂ ਵਿੱਚ। ਤੇ ਹੋਰ ਨਵੇਂ ਨਵੇਂ ਅਪਡੇਟਸ ਲਈ ਜੁੜੇ ਰਹੋ Daily Post Punjabi ਦੇ ਨਾਲ। ਕੈਮਰਾ ਪਰਸਨ ਹੈਪੀ ਦੇ ਨਾਲ ਹਰਪ੍ਰੀਤ ਕੌਰ।